ਮੰਗਵਾ ਹਥਿਆਰ ਲੈ ਕੇ ਕਰ ਦਿੱਤੇ ਇਹਨਾਂ ਨੌਜਵਾਨਾਂ ਨੇ ਘਰ ਦੇ ਬਾਹਰ ਫਾਇਰ। ਤਾਂ ਬਿਲਕੁਲ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੇ ਤਿੰਨ ਨੌਜਵਾਨ ਹੈ, ਇਹਨਾਂ ਦੇ ਕਿਸੇ ਦੇ ਕੋਲੋਂ ਹਥਿਆਰ ਮੰਗ ਕੇ ਖੜਿਆ ਤੇ ਉਸੇ ਹੀ ਹਥਿਆਰ ਬੱਤੀ ਬੋਰ ਪਿਸਟਲ ਦੇ ਨਾਲ ਜਿਨ੍ਹਾਂ ਨਾਲ ਲੱਗਦੀ ਸੀ ਇਹਨਾਂ ਦੀ, ਉਹਨਾਂ ਦੇ ਘਰ ਦੇ ਬਾਹਰ ਜਿਹੜੀਆਂ ਗੋਲੀਆਂ ਚਲਾ ਦਿੱਤੀਆਂ ਗਈਆਂ। ਤਾਂ ਵੱਡਾ ਜਿਹੜਾ ਕਾਂਡ ਜਿਹੜਾ ਇਹਨਾਂ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਵਾ ਇਹਨਾਂ ਨੂੰ ਕਿਸ ਤਰੀਕੇ ਦੇ ਨਾਲ ਇਹਨਾਂ ਤਿੰਨਾਂ ਨੌਜਵਾਨਾਂ ਨੂੰ ਕਾਬੂ ਜਿਹੜਾ ਉਹ ਕੀਤਾ ਗਿਆ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੇ ਤਿੰਨ ਨੌਜਵਾਨ ਤੁਹਾਨੂੰ ਨਜ਼ਰ ਆ ਰਹੇ ਨੇ, ਇਹਨਾਂ ਨੌਜਵਾਨਾਂ ਦੇ ਵੱਲੋਂ ਜਿਹੜਾ ਕਿਸੇ ਦੇ ਕੋਲੋਂ ਹਥਿਆਰ ਮੰਗਿਆ ਜਾਂਦਾ ਤੇ ਹਥਿਆਰ ਮੰਗ ਕੇ ਬਾਅਦ ਦੇ ਵਿੱਚ ਜਿਨ੍ਹਾਂ ਨਾਲ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਹੁੰਦੀ ਤੇ ਉਹਨਾਂ ਦੇ ਘਰ ਦੇ ਬਾਹਰ ਜਿਹੜਾ ਵਾ ਜਿਹੜਾ ਗੋਲੀਆਂ ਜਿਹੜੀਆਂ ਉਹ ਚਲਾ ਦਿੱਤੀਆਂ ਜਾਂਦੀਆਂ। ਤਾਂ ਜਿਸ ਬੰਦੇ ਦਾ ਹਥਿਆਰ ਸੀ, ਲਾਇਸੰਸੀ ਹਥਿਆਰ ਵੀ, ਉਹਦੀ ਵੀ ਪੁਸ਼ਟੀ ਜਿਹੜੀ ਕੀਤੀ ਜਾ ਰਹੀ ਹੈ। ਇਹ ਤਿੰਨ ਨੌਜਵਾਨ ਕਾਬੂ ਕਰ ਲੈਣ ਤੇ ਹੋਰ ਜਿਹੜੇ ਕਾਫੀ ਕੁਝ ਨੌਜਵਾਨ ਨੇ ਉਹ ਵੀ ਕਾਬੂ ਹੋਣੇ ਬਾਕੀ ਆ। ਤਾਂ ਮਾਮਲੇ ਦੀ ਸਾਰੀ ਜਾਣਕਾਰੀ ਜਿਹੜੀ ਆ A C P ਪ੍ਰਵੇਸ਼ ਚੋਪੜਾ, ਅੰਮ੍ਰਿਤਸਰ ਦੇ ਸਾਊਥ A C P ਪ੍ਰਵੇਸ਼ ਚੋਪੜਾ ਜੀ ਵੱਲੋਂ ਦਿੱਤੀ ਗਈ ਆ। ਆਓ ਉਹਨਾਂ ਨੇ ਕੀ ਜਾਣਕਾਰੀ ਦਿੱਤੀ ਮੀਡੀਆ ਨੂੰ, ਕੀ ਹੋਇਆ ਸੀ, ਕਾਰਨ ਕੌਣ ਸੀ ਇਹ ਵਿਅਕਤੀ, ਆਓ ਸਾਰੀ ਜਾਣਕਾਰੀ ਉਹਨਾਂ ਦੇ ਮੂੰਹੋਂ ਹੀ ਸੁਣ ਲੈਂਦੇ ਹਾਂ।
ਅਣਪਛਾਤੇ ਬੰਦੇ ਆਏ ਸੀ, ਉਹਨਾਂ ਨੇ ਗੋਲੀਆਂ ਚਲਾਈਆਂ ਤੇ ਗੇਟ ਤੇ ਵੀ ਗੋਲੀਆਂ ਲੱਗੀਆਂ। ਇੰਸਪੈਕਟਰ ਮੋਹਿਤ, ਐਸਐਚਓ ਸੁਲਤਾਨਪੁਰ, ਮੈਂ, ਅਸੀਂ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਜੋ ਬਿਆਨ ਦਰਜ ਕਰਾਇਆ, ਉਹਦੇ ਸੰਬੰਧੀ ਅਸੀਂ ਬੰਦੇ ਗ੍ਰਿਫਤਾਰ ਕੀਤੇ ਆ। ਇੱਕ ਤਾਂ ਇਹ ਪਰਮਜੀਤ ਸਿੰਘ ਉਰਫ ਸੋਨੂ ਹੈ, ਜਿਹੜਾ ਕਿ ਬਹਿਲੇ ਪਿੰਡ ਦਾ ਰਹਿਣ ਵਾਲਾ ਤਰਨਤਾਰਨ ਦਾ, ਤੇ ਇਸ ਤੋਂ ਇਲਾ- ਇਹਦੇ ਖਿਲਾਫ ਅੱਗੇ ਆਲਰੇਡੀ ਮੁਕੱਦਮੇ ਦਰਜ ਨੇ। ਐਨਡੀ ਦਾ ਮੁਕੱਦਮਾ ਦਰਜ ਹੈ, ਵੈਪਨ ਦਾ ਮੁਕੱਦਮਾ ਦਰਜ ਹੈ ਪੱਚੀ ਚੁੰਜਾ ਉਨਾਹਠ ਦਾ।
ਕਾਰਨ ਕੀ ਰਿਹਾ ਸਰ, ਕਿਉਂ ਗੋਲੀ ਇਹਦੇ ਵੱਲੋਂ ਜਾ ਕੇ ਉਹਨਾਂ ਦੇ ਘਰ ਤੇ ਚਲਾਈ ਗਈ ਹੈ ਜੀ?
ਦੇਖੋ, ਇਹਦੇ ਵਿੱਚ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਕਿ ਇਸ ਤੋਂ ਇਲਾਵਾ ਪਹਿਲਾਂ ਗੁਰਪ੍ਰੀਤ ਸਿੰਘ ਗੋਪੀ ਨੂੰ ਨਾਲ ਗ੍ਰਿਫਤਾਰ ਕੀਤਾ, ਉਹ ਵੀ ਨਾਲ ਸੀਗਾ। ਗੁਰਪ੍ਰੀਤ ਸਿੰਘ ਗੋਪੀ ਉ- ਉਰਫ ਸੁਖਦੇਵ ਸਿੰਘ, ਅ, ਇਹਨਾਂ ਦੇ ਖਿਲਾਫ ਵੀ ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ ਦਾ ਪਰਚਾ ਦਰਜ ਹੈ। ਤੇ ਇਸ ਤੋਂ ਇਲਾਵਾ ਜਿਵੇਂ ਜੀ ਤੁਸੀਂ ਗੱਲ ਕੀਤੀ ਹੈ ਮੋਟਿਵ ਦੀ, ਮੋਟਿਵ ਦੇ ਬਾਰੇ ਪਤਾ ਕਰਨਾ ਹਾਲੇ ਬਾਕੀ। ਉਹਦਾ ਰੀਜ਼ਨ ਕੀ ਹੈ ਕਿ ਜਿਹੜਾ ਮੇਨ ਬੰਦਾ ਸੀ, ਜਿਹਦੀ ਕਨਸਪੀਰੇਸੀ ਸੀ, ਉਹ ਬੰਦਾ ਹਾਲੇ ਐਟ ਲਾਰਜ ਹੈ, ਭਗੌੜਾ ਹੈ, ਤੇ ਤਿੰਨ ਬੰਦੇ ਹੋਰ ਇਹ 'ਚ ਗ੍ਰਿਫਤਾਰ ਕਰਨ ਵਾਲੇ ਬਾਕੀ ਹੈ।
ਜੀ,
ਤੇ ਵੈਪਨ ਹਾਂਜੀ ਬਿਲਕੁਲ ਜੀ, ਇਹਦੇ ਖਿਲਾ ਇਹਨਾਂ ਦੇ ਖਿਲਾਫ ਆਲਰੇਡੀ ਦੋ ਮੁਕੱਦਮੇ ਦਰਜ ਨੇ ਪਰਮਜੀਤ ਸਿੰਘ ਦੇ ਖਿਲਾਫ, ਤੇ ਇਸੇ ਤਰੀਕੇ ਨਾਲ ਗੁਰਪ੍ਰੀਤ ਸਿੰਘ ਗੋ ਗੋਪੀ ਦੇ ਖਿਲਾਫ ਹੀ ਮੁਕੱਦਮਾ ਦਰਜ ਹੈ।
ਇਹਨਾਂ ਦੇ ਉੱਪਰ ਮਾਮਲੇ ਕੋਈ ਦਰਜ ਹੈਗੇ ਸਰ ਪਹਿਲਾਂ? ਹੂੰ ਜੀ।
ਤੇ ਅਸੀਂ ਅ, ਕਾਫੀ ਡੂੰਘਾਈ ਨਾਲ ਪੜਤਾਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਤੇ ਸਰ, ਵੈਪਨ ਕਿਹਦਾ ਜੀ ਜਿਹੜਾ ਬਰਾਮਦ ਹੋਇਆ ਇਹਨਾਂ ਦੇ ਕੋਲੋਂ?
ਵੈਪਨ ਜਿਹੜਾ ਕਿ ਨਹੀਂ, ਉਹ ਹਲੇ ਜਿਨ੍ਹਾਂ ਕੋਲ ਬਰਾਮਦ ਹੋਇਆ, ਇੱਕ ਤੇ ਉਹ ਗ੍ਰਿਫਤਾਰ ਕੀਤਾ।
ਹੂੰ ਹੂੰ
ਇਹ ਦੱਸ ਰਹੇ ਕਿ ਵੀ ਅਸੀਂ ਫਲਾਣੇ ਫਲਾਣੇ ਬੰਦੇ ਕੋਲੋਂ ਲੈ ਕੇ ਆਏ ਹਾਂ ਤੇ ਅਸੀਂ ਅ, ਜਿਹੜੀ ਓਨਰਸ਼ਿਪ ਆ, ਉਹਨੂੰ ਹਲੇ ਪ੍ਰੂਵ ਕਰਨਾ ਬਾਕੀ ਹੈ ਕਿ ਵੈਪਨ ਹੈ ਕਿਹਦਾ ਸੀ।
ਹੂੰ
ਇਹ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਕੰਮ ਚੱਲ ਪਿਆ ਕਿ ਮੇਰਾ ਵੈਪਨ ਤਾਂ ਲੈ ਜਾ ਵੀ ਤੂੰ ਅ, ਵਿਆਹ ਵੇਖਾ ਤੇ ਇਹ ਉਹ ਇਹੋ ਜਿਹਾ ਕੰਮ ਕਰ ਰਿਹਾ। ਤੋ ਸੋ ਮੈਂ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਅਗਾਹ ਵੀ ਕਰਨਾ ਚਾਹੁੰਦਾ ਕਿ ਇਹੋ ਜਿਹਾ ਕੰਮ ਨਾ ਕਰਨ।
ਸਰ, ਲੱਗਦਾ ਨਹੀਂ ਕਿਤੇ ਵੀ ਕਿਸੇ ਗੈਂਗ ਦੇ ਨਾਲ ਦਾ ਸੰਬੰਧ ਹੋਵੇ ਜਾਂ ਕਿਤੇ ਕੋਈ ਹੋਰ ਕਿਤੇ ਕਾਂਡਾਂ ਦੇ ਵਿੱਚ ਬੰਦੇ ਗਾੜੀ ਹੈ ਨਾ ਨੈਟਵਰਕ ਹੋਵੇ ਇਹਨਾਂ ਦਾ ਕਿਤੇ ਨਾ ਕਿਤੇ?
ਕਹਿ ਸਕਦੇ ਹਾਂ ਜੀ। ਦੇਖੋ, ਨੈਟਵਰਕ ਤੇ ਸ- ਸਾਹਮਣੇ ਨਜ਼ਰ ਆ ਹੀ ਰਿਹਾ।
ਜੀ।
ਇੱਕ ਬੰਦਾ ਜਿਹੜਾ ਹਾਲੇ ਗ੍ਰਿਫ- ਦੋ ਬੰਦੇ ਗ੍ਰਿਫਤਾਰ ਨਹੀਂ ਹੋਏ ਜਿਹੜੇ, ਉਹ ਹਾਲੇ ਬੈਕਡੋਰ ਤੇ ਨੇ, ਉਹ ਮੌਕੇ ਤੇ ਨਹੀਂ ਆਏ। ਹੁਣ ਇਹਨਾਂ ਦੀ ਪੁੱਛਗਿੱਛ ਤੇ ਆਇਆ ਕਿ ਵੀ ਸਾਨੂੰ ਫਲਾਣਾ ਫਲਾਣੇ ਬੰਦੇ ਨੇ ਦੱਸਿਆ ਸੀਗਾ ਤੇ ਅਸੀਂ ਤਾਂ ਉੱਥੇ ਆਏ ਸੀਗੇ। ਈਵਨ ਰਸਤਾ ਨੂੰ ਰਸ
ਸਰ, ਇਸ ਘਰ ਇਸ ਘਰ ਦੇ ਉੱਪਰ ਛੇ ਜਣਿਆਂ ਦੇ ਵੱਲੋਂ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਉੱਥੇ ਜਾ ਕੇ?
ਨਹੀਂ, ਮੌਕੇ ਤੇ ਤਿੰਨ ਬੰਦੇ ਆਏ ਸੀਗੇ ਇੱਕ ਮੋਟਰਸਾਈਕਲ ਦੇ ਉੱਤੇ ਤੇ ਬਾਕੀ ਬੰਦੇ ਜਿਹੜੇ ਸੀ ਉਹ ਇੱਕ ਰਸਤਾ ਦਿਖਾ ਕੇ ਜਾਂ ਘਰ ਦਿਖਾ ਕੇ ਚਲੇ ਗਏ ਸੀ।
ਅੱਛਾ ਜੀ। ਰੈਕੀ ਕਰਕੇ ਚਲੇ ਗਏ।
ਹਾਂ, ਰੈਕੀ ਕਰਕੇ ਚਲੇ ਗਏ ਸੀ, ਘਰ ਦਿਖਾ ਕੇ ਵੀ ਚਲੇ ਗਏ ਸੀ। ਸੋ ਮੈਂ ਤੁਹਾਡੇ ਮਾਧਿਅਮ ਤੋਂ ਆਪਣੇ ਭਰਾ ਪ੍ਰੈਸ ਭਰਾਵਾਂ ਵਾਲੇ, ਮੀਡੀਆ ਵਾਲੇ ਦੋਸਤਾਂ ਦੇ ਮਾਧਿਅਮ ਤੋਂ ਦੱਸਣਾ ਚਾਹੁੰਦਾ ਲੋਕਾਂ ਨੂੰ ਕਿ ਇਹ ਬੜਾ ਸੰਗੀਨ ਜੁਰਮ ਹੈ। ਵੈਪਨ ਰੱਖਣਾ, ਇਲਿਸਿਟ ਵੈਪਨ ਰੱਖਣਾ ਜਾਂ ਕਿਸੇ ਦਾ ਵੈਪਨ ਵੀ ਰੱਖਣਾ, ਉਹ ਕਿਸੇ ਦਾ ਵੈਪਨ ਚਲਾਉਣਾ, ਇਹ ਬਹੁਤ ਮਾੜੀ ਗੱਲ ਹੈ। ਇਹਦੇ ਨਾਲ ਕੋਈ ਵੱਡੇ ਹਾਦਸੇ ਹੋ ਜਾਂਦੇ ਆ ਤੇ ਇਹੋ ਜਿਹੀ ਚੀਜ਼ਾਂ ਤੋਂ ਬਚੋ, ਕਿਉਂਕਿ ਅਸੀਂ ਬਿਲਕੁਲ ਜ਼ੀਰੋ ਟੋਲਰੈਂਸ ਪਾਲਿਸੀ ਹੈ ਸਾਡੇ ਮਾਨਯੋਗ ਸੀਪੀ ਸਾਹਿਬ ਦੀ, ਡੀਜੀ ਸਾਹਿਬ ਵੱਲੋਂ। ਸੋ ਇਸ ਕੇਸ ਨੂੰ ਸੀਪੀ ਸਾਹਿਬ ਨੇ ਬੜਾ ਮਾਈਨਿਊਟਲੀ ਚੈੱਕ ਕੀਤਾ, ਸਾਡੀ ਡਿਊਟੀਆਂ ਲਗਾਈਆਂ ਤੇ ਅੱਜ ਕਾਮਯਾਬੀ ਮਿਲੀ ਹੈ।
ਸਰ, ਕਾਰਨ ਕੋਈ ਮਿਲਿਆ ਕਿ ਰੰਜਿਸ਼ ਹੀ ਕੋਈ ਇਹਨਾਂ ਨਾਲ ਜਿਹੜੀ ਗੋਲੀਆਂ ਚਲਾਤੀਆਂ?
ਮੈਂ ਤੁਹਾਨੂੰ ਪਹਿਲਾਂ ਦੱਸ ਸਕਿਆ ਕਿ ਇਹਦੇ ਵਿੱਚ ਸਾਜਨ ਪੁੱਤਰ ਅੰਗਰੇਜ਼ ਸਿੰਘ ਤੇ ਜਗਰੂਪ ਤੇ ਗੋਪਾਲ ਸਿੰਘ ਵਗੈਰਾ ਹਾਲੇ ਅਰੈਸਟ ਕਰਨੇ ਬਾਕੀ ਹੈ। ਇਹਨਾਂ ਤੋਂ ਹੀ ਪਤਾ ਲੱਗ ਸਕੇਗਾ, ਕਿਉਂਕਿ ਇਹਨਾਂ ਚੋਂ ਇੱਕ ਗੋਪਾਲ ਸਿੰਘ ਜਿਹੜਾ ਬੰਦਾ ਸੀ, ਉਹੀ ਰਸਤਾ ਦਿਖਾ ਕੇ ਗਿਆ ਸੀ ਉਹਨਾਂ ਨੂੰ। ਹੁਣ ਗੋਪਾਲ ਸਿੰਘ ਜਿਹੜਾ ਉਹ ਅ, ਸਾਜਨ ਦਾ ਦੋਸਤ ਹੈ, ਉਹਦਾ ਸੱਜਣ ਹੈ, ਇਹਨਾਂ 'ਚ ਕਨੈਕਟੀਵਿਟੀ ਹੈਗੀ ਹੈ।
ਸਰ, ਇਹ ਸਾਰੀ ਨੌਜਵਾਨ ਜਿਹੜੀ ਪੀੜ੍ਹੀ ਹੈ ਸਾਰੀ ਆਪਣਾ ਅ, ਕਿੰਨੀ ਕੁ ਉਮਰਾਂ ਦੇ ਮੈਜ਼ੇ ਮਾਲਕ ਨੇ?
ਦੇਖੋ, ਜਿਹੜਾ ਪਰਮਜੀਤ ਵਗੈਰਾ, ਇਹ ਮੁੰਡੇ ਅਠਾਈ ਤੀਹ ਸਾਲ ਤੋਂ ਦੇ ਲਾਗੇ ਹੈ ਇਹ ਸਾਰੇ ਮੁੰਡੇ।
ਜੀ ਜੀ। ਸਰ, ਦੇਖਿਆ ਜਾਂਦਾ ਜਦੋਂ ਵੀ ਕੋਈ ਇਦਾਂ ਦੀ ਵਾਰਦਾਤ ਹੁੰਦੀ, ਜ਼ਿਆਦਾ ਨੌਜਵਾਨ ਹੀ ਮਤਲਬ ਗਲਤ ਰਸਤੇ ਨੂੰ ਜਿਹੜੇ ਚੱਲਦੇ ਹੋਏ ਦਿਖਾਈ ਦੇ ਰਹੇ ਨੇ।
ਬਿਲਕੁਲ ਜੀ, ਇਹ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਲੇਕਿਨ ਸਾਨੂੰ ਇਸ ਲਈ ਲੋੜ ਹੈ ਆਪਣੇ ਬੱਚਿਆਂ ਨੂੰ, ਆਪਣੇ ਸਮਾਜ ਦੇ ਜਿਹੜੇ ਯੰਗ ਜਨਰੇਸ਼ਨ ਹੈ, ਇਹਨਾਂ ਨੂੰ ਐਜੂਕੇਟ ਕਰਨ ਦੀ ਲੋੜ ਹੈ। ਤੇ ਮਾਨਯੋਗ ਸੀਐਮ ਸਾਹਿਬ, ਮਾਨਯੋਗ ਸਾਡੇ ਸੀਪੀ ਸਾਹਿਬ ਵੱਲੋਂ ਗਾਹੇ ਬਗਾਹੇ ਤੁਹਾਨੂੰ ਦੇਖ ਰਹੇ ਹੋ, ਮੀਟਿੰਗਾਂ ਕਰਕੇ ਲੋਕਾਂ ਨੂੰ ਰਿਕੁਐਸਟ ਕੀਤੀ ਜਾਂਦੀ ਹੈ, ਉਹਨਾਂ ਨੂੰ ਅਗਾਹ ਕੀਤਾ ਜਾਂਦਾ ਕਿ ਤੁਸੀਂ ਅ, ਇਹੋ ਜਿਹੇ ਕੰਮਾਂ 'ਚ ਨਾ ਪਓ।
ਸਰ, ਕੀ ਕਾਰਵਾਈ ਕੀਤੀ ਗਈ ਹੁਣ ਇਹਨਾਂ ਤੇ?
ਅਸੀਂ ਮੁਕੱਦਮਾ ਦਰਜ ਕਰਤਾ ਜੀ, ਤਿੰਨ ਬੰਦੇ ਫੜ ਲਏ ਆ, ਅ, ਰ- ਜਿਹੜਾ ਪਿਸਟਲ ਹੈ ਉਹ ਬਰਾਮਦ ਹੋ ਚੁੱਕਾ ਹੈ।
ਹੂੰ।
ਬਾਕੀ ਜਿਹੜੇ ਬੰਦੇ ਅਰੈਸਟ ਕਰਨ ਵਾਲੇ ਬਾਕੀ ਰਹਿ ਗਏ, ਉਹ ਜਲਦੀ ਅਰੈਸਟ ਕਰ ਲਾਂਗੇ ਜੀ।
ਠੀਕ ਹੈ।
ਜੀ।
ਧੰਨਵਾਦ।